ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਜੇਕਰ ਤੁਸੀਂ ਮੇਰੇ ਚੈਨਲ 'ਚ ਪਹਿਲੀ ਵਾਰੀ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਸ ਮਹੀਨੇ ਦੀ ਚੌਦਾਂ ਤਰੀਕ ਨੂੰ ਹੀ ਛੋਟੇ ਸਿੱਧੂ ਮੂਸੇਵਾਲੇ ਦਾ ਜਨਮ ਹੁੰਦਾ ਹੈ ਤੇ ਅਠਾਰਾਂ ਤਰੀਕ ਨੂੰ ਹੀ ਸਰਕਾਰ ਵੱਲੋਂ ਉਹਨਾਂ ਤੋਂ ਜਨਮ ਦੇ ਡਾਕੂਮੈਂਟ ਮੰਗੇ ਜਾਂਦੇ ਆ। ਅੱਗੇ ਇਸ ਮਸਲੇ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਕੀ ਕਹਿਣਾ ਹੈ, ਅੱਗੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ।
ਚੌਦਾਂ ਤਰੀਕ ਨੂੰ ਦਿੱਤੀ, ਅੱਜ ਅਠਾਰਾਂ ਹੋਈ ਹੈ।
ਜੀ।
ਹਸਪਤਾਲ ਦੇ ਵਿੱਚ ਚੌਦਾਂ ਤਰੀਕ ਨੂੰ ਦਿੱਤੀ, ਅੱਜ ਅਠਾਰਾਂ ਹੋਈ ਹੈ।
ਜੀ।
ਹਸਪਤਾਲ ਦੇ ਵਿੱਚ ਪ੍ਰਸ਼ਾਸਨ ਮੇਰੇ ਮਗਰ ਵਗ ਗਿਆ ਵੀ ਮੁੰਡਾ ਗਲਤ ਤਰੀਕੇ ਨਾਲ ਜੰਮੀ ਜਾਂਦਾ। ਦੱਸੋ ਕੀ ਮਾਸੂਮ ਨੇ ਖਾ ਲਿਆ ਇਹਨਾਂ ਦਾ? ਇਹਨਾਂ ਦੀ ਵਿਰਾਸਤ ਸਾਹਿਬ ਦਾ ਭਗਵੰਤ ਮਾਨ ਦੀ ਜਾਂ ਕਿਸੇ ਹੋਰ ਮੰਤਰੀ ਦੀ? ਮੇਰਾ ਮੇਰਾ ਜਵਾਕ ਮੇਰੇ ਘਰੇ ਜੰਮਿਆ, ਮੈਂ ਮੈਂ ਉਹਦਾ ਰਿਸਪੌਂਸੀਬਲ ਹਾਂ।
ਹਸਪ ਹਸਪੀਟਲ ਨੂੰ ਵੀ ਕੋਈ ਅਸੀਂ ਰਾਏ ਕੀਤੀ ਹੈ, ਕੋਈ ਕਾਨੂੰਨੀ ਅੱਗੇ ਸਲਾਹ ਲੈ ਰਹੇ ਹੋ?
ਬੇਟਾ ਵਕੀਲਾਂ ਦਾ ਸਲਾਹ ਬੇਟਾ ਆਪਾਂ ਤਾਂ ਲਈਏ ਜੇ ਕੋਈ ਆਪਾਂ ਕਿਤੇ ਗਲਤ, ਕੁਛ ਗਲਤੀ ਨਹੀਂ ਹੈ, ਕੁਛ ਗਲਤੀ ਨਹੀਂ, ਘਬਰਾਹਟ ਹੀ ਨਹੀਂ ਮੈਨੂੰ ਕਿਸੇ ਗੱਲ ਦੀ।
ਹੂੰ
ਇਹ ਹੁਣ ਜੇ ਬੰਦਾ ਕੋਈ ਸਰਕਾਰ ਦੇ ਵਿੱਚ ਹੈ, ਕੋਈ ਮੇਰੇ ਖਿਲਾਫ ਇੱਥੋਂ ਕੋਈ ਬੰਦਾ ਖੜਾ ਕਰਦੇ ਐਵੇਂ ਉਹ ਭਕਾਈ ਮਰਵਾ ਕੇ ਉਹ ਤੋਂ ਐਫ ਆਈ ਆਰ ਕਰਾ ਕੇ, ਜਿਵੇਂ ਪਹਿਲਾਂ ਕਰੀ ਜਾਂਦੇ ਨੇ, ਮੁਕੱਦਮਾ ਕਰ ਲਿਆ, ਵਾਪਸ ਲੈ ਲਿਆ, ਕਰ ਲਿਆ ਕਰ ਲਿਆ, ਇਹਨਾਂ ਦੀ ਯਾਰ ਆਦਤ ਹੈ, ਉਹ ਇਹ ਕਰੀ ਜਾਂਦੇ ਨੇ। ਇਸ ਗੱਲ 'ਚ ਕੋਈ ਡੱਕਾ ਨਹੀਂ ਮੈਨੂੰ, ਨਾ ਕੋਈ ਮੈਂ ਅੱਜ ਡਰਾਂ ਨਾ ਮੈਂ ਕੱਲ੍ਹ ਡਰਾਂ ਇਸ ਗੱਲ ਦੀ, ਨਾ ਮੈਨੂੰ ਵਕੀਲਾਂ ਕੋਲੇ ਜਾਣ ਦੀ ਲੋੜ ਹੈ। ਇਹ ਐਫ ਆਈ ਆਰ ਹੋਣ ਫਿਰ ਜਾਊਂ ਵਕੀਲਾਂ ਕੋਲੇ, ਉਹ ਤੋਂ ਬਾਅਦ ਜਾਊਂ।
ਜੀ। ਮੇਰਾ ਲਾਸਟ ਸਵਾਲ ਆ, ਬੱਚਾ ਤੇ ਬੱਚੇ ਦੇ ਮਾਤਾ ਜੀ, Mata Charan Kaur ਜੀ ਠੀਕ ਠਾਕ ਨੇ, ਤੰਦਰੁਸਤ ਨੇ?
ਬਿਲਕੁਲ, ਮਾੜੇ ਮਾਲਕ ਦੀ, ਅਕਾਲ ਪੁਰਖ ਦੀ ਮਿਹਰ ਹੈ ਹਾਲੇ ਤੱਕ।
ਜੀ।
ਮੈਂ ਉਹੀ ਗੱਲ ਇਹ ਜਿਹੜਾ ਇਹਨਾਂ ਮਨ ਕਈ ਵਾਰੀ ਨਾ ਦਿਮਾਗ ਫਿਰ ਜਾਂਦਾ ਹੈ, ਇਸੇ ਕਰਕੇ ਵੀ ਉਹ ਬਹੁਤ ਪਰੇਸ਼ਾਨ ਆ, ਉਹਦਾ ਵੱਡਾ ਆਪਰੇਸ਼ਨ ਹੋਇਆ ਉਹਨੇ ਨੌ ਮਹੀਨੇ ਵਿਚਾਰੀ ਨੇ ਔਖੀ ਸੌਖੀ ਨੇ ਸੰਤਾਪ ਹੋ ਗਿਆ।
ਜੀ।
ਜਦ ਉਹਨੂੰ ਚਾਰ ਦਿਨ ਰਿਲੈਕਸ ਹਸਪੀਟਲ 'ਚ ਟਰੀਟਮੈਂਟ ਲੈ ਲੈਣ ਤੋਂ, ਉਹ ਤੋਂ ਬਾਅਦ ਸਾਡੇ ਜਿਹੜਾ ਤੁਸੀਂ ਭਾਈ ਤੁਹਾਡੀ ਸਖਤ ਕਾਰਵਾਈ ਉਹ ਕਰ ਲਿਓ ਬਾਅਦ ਦੇ ਵਿੱਚ। ਕਿਉਂ ਹਸਪਤਾਲ ਦੇ ਪਿੱਛੇ ਸਾਡੇ ਮਗਰ ਕਿਉਂ ਭੱਜੇ ਫਿਰ ਤੋਂ ਫਾਈਲਾਂ ਚੱਕੀ ਤੁਸੀਂ? ਅਸੀਂ ਕੋਈ ਚੋਰ ਚੱਕੇ ਆ ਵੀ ਕਿਤੇ ਭੱਜ ਜਾਂਗੇ? ਇੱਜ਼ਤਦਾਰ ਨਾਗਰਿਕਾਂ ਦੇ ਘਰੇ ਬੈਠਾਂਗੇ ਤਾਂ ਜਿਹੜੀ ਤੁਹਾਡੀ ਗਲਤ ਕਾਰਵਾਈ ਸਾਨੂੰ ਸਜ਼ਾ ਦੇ ਲਿਓ ਕਿ ਦੋ ਮਹੀਨਿਆਂ ਦੇ ਮਹੀਨੇ ਵੀਹ ਦਿਨ ਨਾਲ ਕਿਤੇ ਅਸੀਂ ਕਾਗਜ਼ ਪਾੜ ਦਿਆਂਗੇ ਕਾਸੇ ਗੱਲ ਦੇ? ਉਹ ਤਾਂ ਜੋ ਚੀਜ਼ ਹੋਈ ਹੈ ਸਾਹਮਣੇ ਚੱਕਦੇ ਸਾਰੀ।
ਸਾਡਾ ਸ਼ੌਕ ਨਹੀਂ ਜਲੰਧਰ ਦੀਆਂ ਸੜਕਾਂ ਤੇ ਆਉਂਦਾ। ਓਏ ਅਸੀਂ ਉੱਜੜ ਕੇ ਆਏ ਆਂ, ਮੇਰੀ ਤਿੰਨ ਕਰੋੜ ਦੀ ਕੋਟ ਮਹਿਲ ਨੂੰ ਜਿੰਦਾ ਲੱਗਿਆ, ਮੈਂ ਤਾਂ ਇੱਥੇ ਆਇਆ। ਇਹਨਾਂ ਦੇ ਢਾਹ ਤੇ ਮੇਰੇ ਵੀਰਾਨ ਕਰਤੇ, ਮੈਂ ਤਾਂ ਸੜਕਾਂ ਤੇ ਆਇਆ। ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ, ਕਿੰਨੇ ਉੱਜੜ ਜਾਈਏ, ਲੜਾਂਗੇ। ਸਾਡੇ ਗੁਰੂਆਂ ਨੇ, ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ, ਸਾਨੂੰ ਅਰਦਾਸ ਕਰਨੀ ਸਿਖਾਈ ਹੈ, ਸੋ ਅਸੀਂ ਕਰਦੇ ਰਵਾਂਗੇ। ਆ ਜਿਹੜੇ ਟੋਪੀ ਵਾਲੇ ਨਾ, ਜਿਹੜਾ ਆਪਾਂ ਗੁੱਲੀ ਡੰਡਾ ਬੀਜ ਲਿਆ, ਇਹ ਸਾਫ਼ ਕਰਨਾ। ਬਾਕੀ ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਪਾ ਦਿਓ, ਆਪਾਂ ਨੂੰ ਕੋਈ ਤਕਲੀਫ ਨਹੀਂ। ਜੇ ਤੁਹਾਡੇ ਫੇਰ ਵੀ ਕੋਈ ਉਹਨਾਂ 'ਚ ਵੀ ਕੋਈ ਫਿੱਟ ਨਹੀਂ ਆਉਂਦਾ ਤਾਂ ਨੋਟਾ ਹੈਗਾ ਆਪਣੇ ਕੋਲ, ਪਰ ਇਹਨਾਂ ਨੂੰ ਨਹੀਂ ਪਾਉਣੀ। ਇਹਨਾਂ ਨੂੰ ਐਤਕੀ ਪੰਜਵੇਂ ਨੰਬਰ ਤੇ ਕਰ ਦਿਓ, ਇਹਨਾਂ ਨੂੰ ਅਕਲ ਆ ਜੇ, ਫਿਰ ਇਹ ਮੰਥਨ ਕਰਨ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਨਾਲ।
ਤੁਸੀਂ ਜਿਵੇਂ ਕਿ ਵੀਡੀਓ ਵਿੱਚ ਦੇਖ ਹੀ ਲਿਆ ਹੈ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੇ ਸਰਕਾਰ ਤੋਂ ਕੀ ਮੰਗ ਕੀਤੀ ਹੈ। ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ, ਕਮੈਂਟਾਂ 'ਚ ਆਪਣੀ ਰਾਏ ਦਿਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣਗੀਆਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।